Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਅਸੀਂ ਦੱਸ ਦਈਏ ਆਪਾਂ ਆਪਣੇ ਚੈਨਲ ਤੇ ਸੱਚੀਆਂ ਹੱਡ ਬੀਤੀਆਂ, ਬਾਣੀ ਨਾਲ ਰਿਲੇਟਡ ਵੀਡੀਓਜ਼ ਤੇ ਮੋਟੀਵੇਸ਼ਨਲ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤੇ ਪਲੀਜ਼ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਮੇਰੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਸੋ ਇੱਕ ਰਿਕੁਐਸਟ ਹੋਰ ਕਰਨੀ ਹੈ ਜੀ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ, ਮੌਸਮ ਬਹੁਤ ਚੇਂਜ ਹੋ ਰਿਹਾ ਵਾ ਤੇ ਆਪਣਾ ਇਸ ਕਰਕੇ ਸਾਰੇ ਭੈਣ ਭਰਾ ਧਿਆਨ ਰੱਖਣ। ਸੋ ਫੀਵਰ ਹੋ ਰਹੇ ਨੇ, ਕੋਲਡ ਕਫ ਕਾਫੀ ਹੋ ਰਹੇ ਨੇ। ਸੋ 2 ਦਿਨ ਵੀਡੀਓ ਨਹੀਂ ਅਪਲੋਡ ਹੋਈ, ਸੋ ਇਸ ਦਾ ਰੀਜ਼ਨ ਵੀ ਇਹੀ ਸੀਗਾ ਕਿ ਮੇਰੀ ਵੀ ਤਬੀਅਤ ਠੀਕ ਨਹੀਂ ਸੀਗੀ। ਸੋ ਅੱਜ ਥੋੜਾ ਜਿਹਾ ਬੈਟਰ ਫੀਲ ਕੀਤਾ ਤੇ ਸੋਚਿਆ ਵੀਡੀਓ ਪਾਈਏ। ਸੋ ਤੁਸੀਂ ਵੀ ਧਿਆਨ ਰੱਖੋ ਆਪਣਾ ਵੀ, ਆਪਣੇ ਬੱਚਿਆਂ ਦਾ ਵੀ। ਠੰਡ ਸ਼ੁਰੂ ਹੋ ਰਹੀ ਆ, ਸੋ ਕੇਅਰ ਕਰੋ ਜੀ ਆਪਣੀ ਫੈਮਿਲੀ ਦੀ ਤੇ ਆਪਣੀ ਵੀ, ਠੀਕ ਹੈ ਜੀ। ਸੋ ਅੱਜ ਦੀ ਵੀਡੀਓ ਦਾ ਜਿਹੜਾ ਥੰਬਨੇਲ ਤੁਸੀਂ ਦੇਖਿਆ ਕਿ ਜਿਹੜੇ gurudwarasahib ਆਪਾਂ rumalasahib ਚੜਾਉਂਦੇ ਆ, ਆਪਾਂ ਉਹਦੇ ਬਾਰੇ ਅੱਜ ਗੱਲ ਕਰਾਂਗੇ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਪਲੀਜ਼ ਐਂਡ ਤੱਕ ਗੱਲ ਜ਼ਰੂਰ ਸੁਣਨਾ ਮੇਰੀ ਸਾਰੀ। ਹੋ ਸਕਦਾ ਵੀਡੀਓ ਤੇ ਐਂਡ ਤੱਕ ਜਿਹੜੀ ਤੁਹਾਡੀ ਰਾਏ ਆ ਉਹ ਵੀ ਬਦਲ ਜਾਵੇ। ਸੋ ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਭੈਣ ਭਰਾਵਾਂ 'ਚ ਵੀ ਜ਼ਰੂਰ ਸ਼ੇਅਰ ਕਰਨਾ। ਤੇ ਤੁਹਾਡੀ ਕੀ ਰਾਏ ਆ ਇਸ ਬਾਰੇ, ਤੇ ਵੀਡੀਓ ਦੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੀ ਰਾਏ ਤੁਸੀਂ ਸਾਂਝੀ ਕਰ ਸਕਦੇ ਹੋ। ਸੋ ਇੱਕ gurudwarasahib ਦੇ ਵਿੱਚ ਜੀ ਇੱਕ ਗੁਰਸਿੱਖ ਹੁੰਦਾ ਹੈ ਜੀ, ਬਹੁਤ ਅਮੀਰ, ਉਹ gurudwarasahib ਆਉਂਦਾ ਜੀ ਤੇ ਪਾਠੀ ਸਾਹਿਬ ਖੜੇ ਹੁੰਦੇ ਨੇ, ਗੱਲਬਾਤ ਕਰ ਰਹੇ ਹੁੰਦੇ ਆ gurudwarasahib 'ਚ ਖੜੇ। ਤੇ ਜਿਹੜਾ ਉਹ ਬਹੁਤ ਹੀ ਅਮੀਰ ਸਿੱਖ ਹੁੰਦਾ ਜੀ, ਉਹ ਗੁਰਦੁਆਰੇ ਦੇ ਜਿਹੜੇ ਪਾਠੀ ਨੂੰ ਕਹਿ ਰਿਹਾ ਹੁੰਦਾ ਵਾ ਕਿ ਮੈਂ gurudwarasahib ਰੁਮਾਲਾ ਭੇਟ ਕਰਨਾ ਵਾ, ਕਿ 4 ਲੱਖ ਦਾ ਰੁਮਾਲਾ ਤਿਆਰ ਹੋਣਾ, ਕਿ ਮੈਂ ਪਤਾ ਕਰਕੇ ਆਇਆ ਕਿ ਤੁਸੀਂ ਮੈਨੂੰ ਇਹ ਦੱਸੋ ਕਿ ਰੰਗ ਕਿਹੜਾ ਤੁਸੀਂ rumalasahib ਦਾ ਲੈਣਾ ਚਾਹੁੰਦੇ ਹੋ। ਤੁਸੀਂ ਮੈਨੂੰ rumalasahib ਦਾ ਰੰਗ ਦੱਸ ਦਿਓ ਤਾਂ ਕਿ ਮੈਂ ਉਹਨੂੰ ਬਣਵਾਉਣ ਲਈ ਦੇ ਦੇਵਾਂ ਜੀ। ਸੋ ਜਿਹੜੇ ਪਾਠੀ ਜੀ ਹੁੰਦੇ ਆ ਉਹ ਉਸ ਅਮੀਰ ਗੁਰਸਿੱਖ ਨੂੰ ਕਹਿੰਦੇ ਆ ਕਿ ਭਾਈ ਸਾਹਿਬ, ਕਿ gurudwarasahib ਦੀ ਜਿਹੜੀ ਅਲਮਾਰੀਆਂ ਤੁਸੀਂ ਉਹ ਚੈੱਕ ਕਰ ਸਕਦੇ ਹੋ, ਹਰ ਇੱਕ ਰੰਗ ਦਾ rumalasahib ਆਲਰੇਡੀ ਹੀ gurudwarasahib ਦੇ ਵਿੱਚ ਅਲਮਾਰੀਆਂ 'ਚ ਹੈਗਾ। ਕੋਈ ਇੱਦਾਂ ਦਾ ਰੰਗ ਨਹੀਂ ਜਿਹੜਾ gurudwarasahib ਦੇ rumalasahib ਜੀ ਨਾ ਹੋਵੇ, ਯਾਨੀ ਬਹੁਤ ਕਹਿੰਦੇ ਰੰਗਾਂ ਦੇ ਆਲਰੇਡੀ rumalasahib ਪਏ ਨੇ। ਉਹ ਫਿਰ ਵੀ ਕਹਿੰਦਾ ਗੁਰਸਿੱਖ ਕਿ ਨਹੀਂ, ਤੁਸੀਂ ਮੈਨੂੰ ਕੋਈ ਇੱਕ ਖਾਸ ਰੰਗ ਦੱਸੋ ਕਿ ਮੈਂ ਉਸ ਰੰਗ ਦਾ rumalasahib ਚੜਾਉਣਾ, ਕਿ 4 ਲੱਖ ਦਾ ਬਣਨਾ ਆ ਜੀ, ਮੈਂ ਪਤਾ ਕਰਕੇ ਆਇਆ।
ਸੋ ਇੱਦਾਂ ਹੀ ਹਜੇ ਆਪਸ ਵਿੱਚ ਗੱਲਬਾਤ ਕਰਦੇ ਹੁੰਦੇ ਆ, ਇੱਕ 13 ਕੁ ਸਾਲ ਦਾ ਜਵਾਕ ਆ ਕੇ ਗੁਰਦੁਆਰਾ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਦਾ ਤੇ ਉੱਥੇ ਖੜ੍ਹ ਕੇ ਜੀ ਉਹ ਭੁੱਬਾਂ ਮਾਰ ਮਾਰ ਕੇ ਰੋਣ ਲੱਗ ਜਾਂਦਾ। ਸੋ ਜਿਹੜੇ ਪਾਠੀ ਸਾਹਿਬ ਜੀ ਹੁੰਦੇ ਆ ਤੇ ਨਾਲ ਦੀ ਨਾਲ ਜਿਹੜੀ ਗੁਰਸਿੱਖ ਹੁੰਦਾ ਜੀ ਖੜ੍ਹਾ, ਉਹ ਦੇਖਦਾ ਆ ਖੜ੍ਹ ਕੇ ਕਿ ਬੱਚਾ ਕਿਉਂ ਰੋ ਰਿਹਾ ਵਾ, ਇਹਨੂੰ ਕੀ ਤਕਲੀਫ ਆ। ਤੇ ਉਹ ਜਾ ਕੇ ਜੀ ਬੱਚੇ ਨੂੰ ਪੁੱਛਦੇ ਨੇ ਕਿ ਬੇਟਾ, ਤੁਸੀਂ ਕਿਉਂ ਰੋ ਰਹੇ ਹੋ? ਤੇ ਫਿਰ ਜੋ ਬੱਚੇ ਨੇ ਦੱਸਿਆ ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਉਹ ਬੱਚਾ ਦੱਸਦਾ, ਕਹਿੰਦਾ ਕਿ ਮੇਰੇ ਪਿਤਾ ਜੀ ਇੱਥੇ ਗੁਰਦੁਆਰਾ ਸਾਹਿਬ 'ਚ ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਚੜਾਉਂਦੇ ਹੋਏ ਇੱਦਾਂ ਦਾ ਭਾਣਾ ਵਰਤਿਆ, ਉਹ ਡਿੱਗ ਪਏ ਜੀ ਤੇ ਉਹਨਾਂ ਦੀ ਜੀ ਮੌਤ ਹੋ ਗਈ ਹੈ। ਤੇ ਮੌਤ ਹੋਣ ਦੇ ਕਾਰਨ ਕਹਿੰਦੇ ਘਰ ਦੇ ਵਿੱਚ ਹੁਣ ਮੇਰੀ ਮਾਂ ਤੇ ਮੈਂ ਹੀ ਆ। ਸੋ ਪਰਿਵਾਰ ਦੇ ਵਿੱਚ ਕਹਿੰਦੇ ਮੈਂ ਹਜੇ ਛੋਟਾ ਆ, ਕਿ ਮੇਰੇ ਮਾਤਾ ਜੀ ਵੀ ਕਮਾਉਣ ਜੋਗੇ ਨਹੀਂ ਹੈਗੇ। ਸੋ ਸਾਡੇ ਘਰ ਦੇ ਵਿੱਚ ਕਦੀ ਰੋਟੀ ਪੱਕਦੀ ਆ, ਕਦੀ ਰੋਟੀ ਨਹੀਂ ਪੱਕਦੀ। ਸੋ ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ ਕਿ ਅਸੀਂ ਬਹੁਤ ਵਾਰ ਤਾਂ ਭੁੱਖੇ ਹੀ ਸੁੱਤੇ ਹਾਂ। ਕਿ ਮੈਂ ਜਦੋਂ ਜਦੋਂ ਆਪਣੇ ਘਰ 'ਚ ਭੁੱਖਾ ਸੁੱਤਾ ਆ, ਮੇਰੀ ਮਾਂ ਭੁੱਖੀ ਸੁੱਤੀ ਆ, ਤੇ ਮੇਰੀ ਮਾਂ ਨੇ ਜਦੋਂ ਦੇਖਿਆ ਕਿ ਮੇਰਾ ਬੱਚਾ ਭੁੱਖਾ ਆ, ਉਹਨੂੰ ਰੋਟੀ ਨਹੀਂ ਮਿਲ ਰਹੀ, ਤੇ ਗੁਰਦੁਆਰੇ ਸਾਹਿਬ ਜਦੋਂ ਮੇਰੇ ਪਿਤਾ ਜੀ ਦੀ ਮੌਤ ਹੋਈ ਨਾ, ਕਹਿੰਦੇ ਉਸ ਤੋਂ ਬਾਅਦ ਜਦੋਂ ਭੋਗ ਪਿਆ ਤੇ gurudwarasahib ਜਿਹੜੀ ਪ੍ਰਬੰਧਕ ਕਮੇਟੀ ਆ ਤੇ ਉਹਨਾਂ ਵੱਲੋਂ ਮੇਰੀ ਮਾਤਾ ਜੀ ਨੂੰ ਇੱਕ ਸਰੋਪਾ ਹੀ ਭੇਟ ਕੀਤਾ ਗਿਆ। ਸਰੋਪਾ ਗਲ 'ਚ ਪਾ ਕੇ ਉਹਨਾਂ ਨੇ ਜਦੋਂ ਘਰ ਭੇਜ ਦਿੱਤਾ ਗਿਆ, ਤੇ ਮੇਰੀ ਮਾਤਾ ਜੀ ਜਦੋਂ ਅਸੀਂ ਦੁਖੀ ਹੁੰਨੇ ਆ, ਅਸੀਂ ਭੁੱਖੇ ਸੌਂਦੇ ਆ, ਤੇ ਮੇਰੀ ਮਾਤਾ ਜੀ ਉਹ ਮੈਨੂੰ ਭੁੱਖਾ ਦੇਖਦੇ ਆ, ਉਹੀ ਸਰੋਪਾ ਗਲ ਦੇ ਵਿੱਚ ਪਾ ਕੇ ਉਹ ਭੁੱਬਾਂ ਮਾਰ ਮਾਰ ਕੇ ਰੋਂਦੇ ਆ ਕਿ ਮੇਰੇ ਪਿਤਾ ਜੀ ਦੀ ਮੌਤ ਤੋਂ ਬਾਅਦ ਕਿਸੇ ਨੇ ਸਾਡੀ ਸਾਰ ਨਹੀਂ ਲਈ। ਤੇ ਅੱਜ ਗੁਰਦੁਆਰਾ ਸਾਹਿਬ ਆ ਕੇ ਰੋਣ ਦਾ ਮੇਰਾ ਇਹ ਕਾਰਨ ਆ ਕਿ ਮੇਰੇ ਸਕੂਲ ਵਾਲਿਆਂ ਨੇ ਮੈਨੂੰ ਸਕੂਲੋਂ ਹੀ ਕੱਢ ਦਿੱਤਾ, ਕਿਉਂਕਿ ਮੇਰੀ ਕਾਫੀ ਮਹੀਨਿਆਂ ਤੋਂ ਸਕੂਲ ਦੀ ਫੀਸ ਹੀ ਨਹੀਂ ਗਈ। ਕਿ ਮੇਰੇ ਪਿਤਾ ਜੀ ਦੀ ਮੌਤ ਹੋਣ ਕਰਕੇ ਸਾਡੇ ਘਰ 'ਚ ਕਮਾਉਣ ਵਾਲਾ ਹੋਰ ਕੋਈ ਨਹੀਂ। ਤੇ ਜਦੋਂ ਇਹ ਗੱਲ ਮੈਂ ਜਾ ਕੇ ਆਪਣੀ ਮਾਤਾ ਜੀ ਨੂੰ ਦੱਸੀ ਤੇ ਅੱਜ ਉਹ ਫਿਰ ਸਰੋਪਾ ਗਲ 'ਚ ਪਾ ਕੇ ਭੁੱਬਾਂ ਮਾਰ ਮਾਰ ਕੇ ਰੋਈ। ਤੇ ਮੈਂ ਆਪਣੀ ਮਾਤਾ ਜੀ ਨੂੰ ਇੱਦਾਂ ਨਹੀਂ ਦੇਖ ਸਕਦਾ। ਤੇ ਅੱਜ ਮੈਂ ਗੁਰਦੁਆਰਾ ਸਾਹਿਬ ਆਇਆ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਕਰਨ ਆਇਆ, ਮੈਂ ਉਹਨਾਂ ਤੋਂ ਪੁੱਛਣ ਆਇਆ, ਮੈਂ ਉਹਨਾਂ ਤੋਂ ਭੁੱਬਾਂ ਮਾਰ ਮਾਰ ਕੇ ਰੋ ਰੋ ਕੇ ਇਹ ਪੁੱਛ ਰਿਹਾ ਕਿ ਮੇਰੇ ਪਿਤਾ ਜੀ ਨੂੰ, ਕਿ ਸਾਡੇ ਪਰਿਵਾਰ ਨੂੰ ਤੁਹਾਡੇ ਗੁਰਦੁਆਰਾ ਸਾਹਿਬ ਦੀ ਸੇਵਾ ਕਰਕੇ ਇਹ ਫਲ ਮਿਲਿਆ? ਕਿ ਮੈਂ ਤਾਂ ਸੁਣਿਆ ਗੁਰਦੁਆਰਾ ਸਾਹਿਬ ਸੇਵਾ ਕਰਕੇ ਵਾਹਿਗੁਰੂ ਜੀ ਝੋਲੀਆਂ ਭਰ ਦਿੰਦੇ ਨੇ, ਪਰ ਸਾਡੇ ਘਰ ਤਾਂ ਰੋਟੀ ਵੀ ਨਹੀਂ ਪੱਕ ਰਹੀ। ਕੀ gurudwarasahib ਦੇ ਵਿੱਚ ਸੇਵਾ ਕਰਕੇ ਮੇਰੇ ਪਿਤਾ ਜੀ ਨੇ ਕੁਝ ਗਲਤ ਕੀਤਾ ਕਿ ਅੱਜ ਅਸੀਂ ਭੁੱਖੇ ਮਰ ਰਹੇ ਹਾਂ, ਸਾਡੇ ਕੋਲ ਰੋਟੀ ਖਾਣ ਨੂੰ ਪੈਸਾ ਨਹੀਂ, ਸਾਡੇ ਕੋਲ ਚੱਜ ਨਾਲ ਤਨ ਢੱਕਣ ਨੂੰ ਪੈਸਾ ਨਹੀਂ, ਮੈਨੂੰ ਸਕੂਲ ਵਾਲਿਆਂ ਨੇ ਸਕੂਲੋਂ ਕੱਢਤਾ। ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅੱਜ ਮੈਂ ਇਹ ਪੁੱਛਣ ਆਇਆ ਉਹਨਾਂ ਨੂੰ ਕਿ ਸਾਡੀ ਕੀ ਗਲਤੀ ਆ ਕਿ ਅਸੀਂ ਤੁਹਾਡੇ gurudwarasahib ਦੇ ਵਿੱਚ ਸੇਵਾ ਕੀਤੀ। ਬੱਚੇ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ ਉਸ ਅਮੀਰ ਗੁਰਸਿੱਖ ਨੇ ਆਖਿਆ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਾਲਕ ਜੀ, gurudwarasahib ਦੇ ਭਾਈ ਸਾਹਿਬ ਨੇ ਤਾਂ ਮੈਨੂੰ ਨਹੀਂ ਦੱਸਿਆ ਕਿ ਕਿਹੜੇ ਰੰਗ ਦਾ ਰੁਮਾਲਾ ਚੜਾਉਣਾ, ਪਰ ਤੁਸੀਂ ਮੈਨੂੰ ਦੱਸ ਦਿੱਤਾ ਕਿ ਮੈਂ ਕਿਹੜੇ ਰੰਗ ਦਾ ਰੁਮਾਲਾ ਚੜਾਉਣਾ ਆ। ਹੁਣ ਮੈਂ ਰੁਮਾਲਾ ਉਹ ਨਹੀਂ ਚੜਾਉਣਾ ਜੋ 4 ਲੱਖ ਦਾ, ਹੁਣ ਮੈਂ rumalasahib ਉਹ ਚੜਾਵਾਂਗਾ। ਪਹਿਲਾਂ ਤਾਂ ਮੈਂ ਇਸ ਬੱਚੇ ਦੇ ਸਕੂਲ ਦੀ ਫੀਸ ਦੇਵਾਂਗਾ, ਇਹਨੂੰ ਪੜ੍ਹਾਵਾਂਗਾ। ਦੂਜੀ ਗੱਲ, ਇਸ ਬੱਚੇ ਦੀ ਮਾਂ ਨੂੰ ਆਪਣੀ ਭੈਣ ਸਮਝ ਕੇ ਇਹਨੂੰ ਕੋਈ ਕੰਮ ਦਵਾਂਗਾ ਤਾਂ ਕਿ ਉਸਦੇ ਘਰ ਵਿੱਚ ਰੋਟੀ ਪੱਕ ਸਕੇ। ਸਾਨੂੰ ਧੰਨ ਗੁਰੂ ਨਾਨਕ ਦੇਵ ਜੀ ਨੇ ਮਾਰਗ ਇਹ ਦਿੱਤਾ ਸੀ ਜੀ ਕਿ ਅਕਲ ਦੇ ਨਾਲ ਦਾਨ ਕਰੋ। ਆਪਾਂ ਇਹ ਨਹੀਂ ਕਹਿੰਦੇ ਕਿ gurudwarasahib ਰੁਮਾਲੇ ਭੇਟ ਨਾ ਕਰੋ, ਬੇਸ਼ੱਕ ਭੇਟ ਕਰੋ, ਪਰ ਬਾਰ-ਬਾਰ ਉਹ ਚੀਜ਼ gurudwarasahib ਭੇਟ ਨਾ ਕਰੀ ਜਾਓ ਜਿਹਦੀ ਜ਼ਰੂਰਤ ਨਹੀਂ ਹੈ ਜੀ। ਅੱਜ gurudwarasahib ਅਲਮਾਰੀਆਂ ਭਰੀਆਂ ਪਈਆਂ ਰੁਮਾਲਾ ਸਾਹਿਬ ਦੀਆਂ, ਅਸੀਂ ਫਿਰ ਰੁਮਾਲੇ ਚੜਾਈ ਜਾਂਦੇ ਹਾਂ। ਯਾਦ ਰੱਖਿਓ, ਗੁਰੂ ਨਾਨਕ ਦੇਵ ਪਾਤਸ਼ਾਹ ਉਦੋਂ ਖੁਸ਼ ਹੋਣਗੇ ਜਦੋਂ ਅਸੀਂ ਰੁਮਾਲੇ ਦੀ ਥਾਂ ਤੇ ਕਿਸੇ ਗਰੀਬ ਦਾ ਨੰਗੇਜ ਢੱਕਾਂਗੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਦੋਂ ਖੁਸ਼ ਹੋਣਗੇ ਜੀ ਜਦੋਂ ਅਸੀਂ rumalasahib ਦੀ ਥਾਂ ਤੇ ਕਿਸੇ ਗਰੀਬ ਦੀ ਫੀਸ ਭਰਵਾ ਦੇਵਾਂਗੇ, ਕਿਸੇ ਗਰੀਬ ਦੀ ਧੀ ਦਾ ਕਾਰਜ ਕਰਾਵਾਂਗੇ ਤੇ ਜੇ ਕਿਸੇ ਦੀ ਛੱਤ ਚੋਂਦੀ ਆ ਉਸ ਦੀ ਛੱਤ ਪਵਾਵਾਂਗੇ। ਗੁਰੂ ਗ੍ਰੰਥ ਸਾਹਿਬ ਜੀ ਨੇ ਸਾਨੂੰ ਇਹ ਰਾਹ ਦਿੱਤਾ ਸੀ। ਉਹ ਗੁਰਸਿੱਖ ਨੇ ਕਿਹਾ ਕਿ ਪੁੱਤਰ, ਅੱਜ ਤੋਂ ਬਾਅਦ ਤੇਰੀ ਪੜ੍ਹਾਈ ਦਾ ਸਾਰਾ ਖਰਚਾ ਮੈਂ ਕਰਾਂਗਾ, ਨਾਲੇ ਤੇਰੀ ਮਾਤਾ ਨੂੰ ਮੈਂ ਕੰਮ ਦੇ ਕੇ ਆਪਣੀ ਭੈਣ ਬਣਾ ਕੇ ਉਹਨੂੰ ਕੰਮ ਦੇਵਾਂਗਾ, ਤੁਹਾਡੇ ਘਰ ਦੇ ਵਿੱਚ ਹੁਣ ਰੋਟੀ ਪੱਕੇਗੀ। ਅਸਲ ਵਿੱਚ ਰਸਤਾ ਇਹੀ ਆ ਜੀ ਕਿ ਮਦਦ ਕਰੀਏ ਗੁਰਸਿੱਖ ਦੀ। ਗੁਰਸਿੱਖ ਦੀ ਕਿਉਂ ਜੀ, ਆਪਾਂ ਨੂੰ ਹਰ ਇੱਕ ਦੀ ਮਦਦ ਜਿਹਦੀ ਤੁਸੀਂ ਕਰ ਸਕਦੇ ਹੋ, ਉਹ ਕੋਈ ਵੀ ਧਰਮ ਦਾ ਹੋਵੇ। ਜੇ ਆਪਾਂ ਨੂੰ ਵਾਹਿਗੁਰੂ ਜੀ ਨੇ ਇੰਨੇ ਜੋਗੇ ਕੀਤਾ ਆ ਕਿ ਅਸੀਂ ਕਿਸੇ ਦੀ ਮਦਦ ਕਰ ਸਕਦੇ ਹਾਂ, ਜ਼ਰੂਰ ਕਰੀਏ।
ਗੁਰੂ ਜੀ ਨੇ ਵੀ ਕਿਹਾ ਕਿ ਜਦੋਂ ਇੱਕ ਸਿੱਖ ਦੂਜੇ ਸਿੱਖ ਦੀ ਮਦਦ ਕਰਦਾ ਆ, ਉਹਦਾ ਮੈਂ ਖੁਦ ਭਲਾ ਕਰਾਂਗਾ। ਜੋ ਮਾਲਕ ਜੀ ਨੇ ਸਾਨੂੰ ਮਾਰਗ ਦਿੱਤਾ ਜੀ, ਉਹ ਰਾਹ ਤੇ ਆਪਾਂ ਤੁਰੀਏ ਤੇ ਜਿਹੜੇ ਲੋੜਵੰਦ ਨੇ, ਜਿਨ੍ਹਾਂ ਨੂੰ ਲੋੜ ਆ, ਉਹਨਾਂ ਨੂੰ ਦਾਨ ਕਰੀਏ। ਜਿੱਥੇ ਲੋੜ ਨਹੀਂ, ਉੱਥੇ ਦਾਨ ਨਾ ਕਰੋ ਜੀ। ਸੋ ਆਪਣਾ ਪੈਸਾ ਕਿਸੇ ਗਰੀਬ ਦੀ ਮਦਦ ਕਰਕੇ ਆਪਾਂ ਗੁਰੂ ਜੀ ਦੀ ਖੁਸ਼ੀਆਂ ਨੂੰ ਹਾਸਲ ਕਰੀਏ। ਸੋ ਤੁਹਾਡੀ ਇਸ ਬਾਰੇ ਕੀ ਰਾਏ ਆ ਜੀ? ਪਲੀਜ਼ ਮੈਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਤੇ ਇਹ ਸੀ ਅੱਜ ਦੀ ਵੀਡੀਓ ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ। ਤਦ ਤੱਕ ਦੇ ਲਈ ਸਭ ਨੂੰ ਤੁਹਾਡੀ ਭੈਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।